ਮੈਂ ਇੰਦਰਪਾਲ ਚੌਹਾਨ, ਡੀਐਸਪੀ ਪਾਤੜਾਂ, ਅੱਜ ਇਹ ਦੱਸਣਾ ਚਾਹੁੰਦਾ ਕਿ ਇੱਕ ਐਫ ਆਈ ਆਰ ਦਰਜ ਰਜਿਸਟਰ ਕੀਤੀ ਹੈ ਉਣੰਜਾ ਬਟਾ ਪੱਚੀ, ਜੋ ਕਿ ਟਰਾਲੀ ਚੋਰੀ ਹੋਣ ਸੰਬੰਧੀ ਹੈ। ਕਿਸਾਨਾਂ ਦੀ ਇੱਕ ਟਰਾਲੀ ਜਿਹੜੀ ਕਿ ਖਨੌਰੀ ਬਾਰਡਰ ਤੋਂ ਚੋਰੀ ਹੋ ਗਈ ਸੀ, ਜਿਸ ਦੀ ਅਸੀਂ ਅ, ਸਾਡੇ ਰਿਕਾਰਡ ਮੁਤਾਬਕ ਭਾਲ ਕੀਤੀ। ਭਾਲ ਕਰਨ ਤੇ ਇਹ ਪਤਾ ਲੱਗਿਆ ਕਿ ਇਹ ਟਰਾਲੀ ਬਰਿੰਦਰ ਸਿੰਘ, ਜੋ ਕਿ ਪੰਜਾਬ ਪੁਲਿਸ ਵਿੱਚ ਸਿਪਾਹੀ ਦੇ ਅਹੁਦੇ ਤੇ ਤੈਨਾਤ ਹੈ, ਉਸ ਨੇ ਚੋਰੀ ਕੀਤੀ ਹੈ ਤੇ ਉਸ ਦੇ ਨਾਲ ਉਸ ਦਾ ਚਾਚਾ ਵੀ ਇਸ ਚੋਰੀ ਵਿੱਚ ਸ਼ਾਮਲ ਸੀ। ਤੇ ਦੌਰਾਨੇ ਪੜਤਾਲ ਅਸੀਂ ਇਹ ਟਰਾਲੀ ਜਿਹੜੀ ਹੈ ਰਿਕਵਰ ਕਰਾ ਲਈ ਹੈ ਤੇ ਪਰਮਜੀਤ ਸਿੰਘ, ਜੋ ਕਿ ਬਰਿੰਦਰ ਸਿੰਘ ਦਾ ਚਾਚਾ ਹੈ, ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਵਰਿੰਦਰ ਸਿੰਘ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
हक है अ, धरना देना या कोई अप- अपने हकों के लिए लड़ना, हाँ, मतलब डेमोक्रेटिक राइट है। लेकिन बॉर्डर बंद हो गया, पंजाब ब्लॉक हो गया। मैं कहता हूं जी, आप अभी भी उनकी चार मई को मीटिंग है अ, सेंटर से, सात आठ मीटिंगें पहले भी हो चुकी हैं, मैं भी जा चुका हूं कई में। मैं चार चार मई वाली मीटिंग में उनको लेके आऊंगा जी। बस मैं अपनी पंजाब सरकार की तरफ से उनको इज्जत इज्जत से लेके आएंगे, बात करिए। बात आपकी केंद्र से है, आपने ब्लॉक कर दिए हाईवे, लोगों को दिक्कत हो रही है, पंजाब जो है वो बिल्कुल ब्लॉक हो गया। तो हमने प्यार से, कोई डंडा नहीं चला, कोई पानी की बौछार नहीं चली वहां, कोई खून का तुपका नहीं बहा वहां।
अंडरस्टैंडिंग थी? किसानों से अंडरस्टैंडिंग?
नहीं। नहीं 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 प्यार से बोला कि जी, हम रास्ता खोलना है हमने, बसें खड़ी हैं, इसमें बैठ जाइए, आपको जहां जहां कहोगे हम छोड़ के आएंगे। हमें बॉर्डर खोलना है क्योंकि पंजाब का इकोनॉमिकली लॉस हो रहा है, व्यापारियों का लॉस हो रहा है, लोगों को आने जाने में दिक्कत हो रही है। तो आप अपनी मांगे जारी रखिए, हम कब करें? मांगे तो सेंटर से है, मांगे तो मेरे साथ है ही नहीं।
ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਭਾਰਤ ਅਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਵਿੱਚ ਲਗਭਗ ਤੇਤੀ ਥਾਵਾਂ ਤੇ ਪੰਜਾਬ ਦੇ ਕੈਬਨਿਟ ਮਿਨਿਸਟਰ, ਐਮਐਲਏ ਤੇ ਸੰਗਰੂਰ ਵਿੱਚ ਮੁੱਖ ਮੰਤਰੀ ਦੇ ਰਿਹਾਇਸ਼ ਦੇ ਅੱਗੇ ਚਾਰ ਘੰਟਿਆਂ ਦੇ ਕੱਲ ਧਰਨੇ ਲਾਏ ਜਾਣਗੇ। ਔਰ ਮੈਂ ਖੁਦ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ ਜਗਦੇਵ ਕਲਾਂ ਵਿੱਚ ਜਿਹੜੇ ਕੈਬਨਿਟ ਮਿਨਿਸਟਰ ਨੇ ਧਾਰੀਵਾਲ ਸਾਹਿਬ, ਉਹਨਾਂ ਦੀ ਰਿਹਾਇਸ਼ ਆ, ਉੱਥੇ ਮੋਰਚਾ ਲੱਗੂ, ਉੱਥੇ ਜਾਵਾਂਗੇ। ਉਪਰੰਤ ਈਟੀਓ, ਜਿਹੜੇ ਬਿਜਲੀ ਮੰਤਰੀ ਨੇ, ਉਹਨਾਂ ਦਾ ਦਫ਼ਤਰ ਹੈਗਾ ਜੰਡਿਆਲਾ ਗੁਰੂ, ਉੱਥੇ ਵੀ ਖੁਦ ਪਹੁੰਚੂਗਾ ਦੋ ਵਜੇ ਤੋਂ ਬਾਅਦ। ਔਰ ਚਾਰ ਵਜੇ ਜਦੋਂ ਮੋਰਚੇ ਸਮਾਪਤ ਹੋਣਗੇ, ਉੱਥੇ ਹੀ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ।
ਜੰਡਿਆਲਾ ਗੁਰੂ ਦੇ ਵਿੱਚ। ਸਵੇਰੇ ਮੈਂ ਇੱਥੇ ਹੋਊਂਗਾ। ਤੋ ਇਸ ਕਰਕੇ ਸਾਰੀ ਜਨਤਾ ਨੂੰ ਅਪੀਲ ਆ ਵੀ ਜੋ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਜਿਵੇਂ ਖਨੌਰੀ ਤੇ ਸ਼ੰਭੂ ਦੇ ਵਿੱਚ ਜ਼ਬਰ ਢਾਇਆ ਵਾ, ਉਹਦਾ ਜਵਾਬ ਦੇਵਾਂਗੇ। ਔਰ ਜਿੰਨਾ ਵੀ ਸਮਾਨ ਸਰਕਾਰ ਦੀ ਸ਼ਹਿ ਤੇ ਚੋਰੀ ਹੋਇਆ, ਉਹਦੀ ਭਰਪਾਈ ਭਗਵੰਤ ਮਾਨ ਸਰਕਾਰ ਕੋਲੋਂ ਕਰਾਈ ਜਾਊਗੀ। ਇਹਦੇ ਨਾਲ ਦੀ ਨਾਲ ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਦੇ ਉੱਤੇ ਜ਼ੁਲਮ ਢਾਏ ਆ, ਕਿਸਾਨਾਂ ਮਜ਼ਦੂਰਾਂ ਤੇ, ਬੀਬੀਆਂ ਤੇ, ਔਰ ਖਾਸ ਕਰਕੇ ਆਗੂਆਂ ਤੇ, ਬ੍ਰਹਮਕੇ ਤੇ ਜਿਹੜਾ ਐਸਐਚਓ ਹਰਪ੍ਰੀਤ ਸਿੰਘ ਸ਼ੰਭੂ ਬਾਰਡਰ ਵਾਲਾ ਵਾ, ਇਹਨਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਇਹ ਤੋਂ ਜਿਹੜਾ ਐਮਐਲਏ ਆ, ਠੀਕ ਹੈ ਜੀ, ਗੁਰਲਾਲ ਸਿੰਘ ਘਨੌਰ, ਜਿਹਦੇ ਰਿਸ਼ਤੇਦਾਰਾਂ ਤੇ ਇਲਜ਼ਾਮ ਲੱਗ ਰਹੇ ਨੇ ਵੀ ਉਹ ਟਰਾਲੀਆਂ ਚੋਰੀ ਕਰਨ ਦੇ ਵਿੱਚ ਹੈਗੇ ਸੀਗੇ, ਉਹਨਾਂ ਦੀ ਐਮਐਲਏ ਸ਼ਿਪ ਖਾਰਜ ਹੋਣੀ ਚਾਹੀਦੀ ਆ। ਔਰ ਜਿਹੜੇ ਚੋਰੀਆਂ ਵਿੱਚ ਸ਼ਾਮਲ ਨੇ, ਡਕੈਤੀਆਂ ਵਰਗੀਆਂ ਉਹਨਾਂ ਨੇ ਵਾਰਦਾਤਾਂ ਕੀਤੀਆਂ, ਉਹਨਾਂ ਖਿਲਾਫ ਪਰਚੇ ਹੋਣੇ ਚਾਹੀਦੇ ਆ। ਔਰ ਬਾਕੀ ਮੋਰਚੇ ਦੀਆਂ ਬਾਰਾਂ ਮੰਗਾਂ ਜਿਹੜੀਆਂ ਨੇ, ਚਾਹੇ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵਾ। ਇਸ ਕਰਕੇ ਕੱਲ ਪੂਰੇ ਪੰਜਾਬ ਦੇ ਅੰਦਰ ਆਪਾਂ ਜਿਹੜੇ ਆ ਉਹ ਧਰਨੇ ਦੇਵਾਂਗੇ। ਔਰ ਜਿਹੜਾ ਭਗਵੰਤ ਮਾਨ ਸਰਕਾਰ ਫੈਸਲਾ ਕਰ ਰਹੀ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਿਹੜਾ ਟੋਲ ਪਲਾਜ਼ਿਆਂ ਦੇ ਵਿੱਚ ਪੰਜ ਪਰਸੈਂਟ ਰੇਟਾਂ 'ਚ ਵਾਧਾ ਕਰਤਾ, ਹੋ ਗਿਆ ਨਾ ਵਿਕਾਸ ਭਗਵੰਤ ਮਾਨ ਜੀ? ਕਹਿੰਦੇ ਵਿਕਾਸ ਤੇ ਡਿੱਕਾ ਆ ਰਿਹਾ ਆ, ਬੜਾ ਵਧੀਆ ਤੋਹਫਾ ਦਿੱਤਾ ਹੋਣਾ। ਪਹਿਲੋਂ ਕਾਰਪੋਰੇਟਾਂ ਤੇ ਅਰਬਾਂ ਰੁਪਏ ਕਮਾ ਰਹੇ ਨੇ ਸੜਕਾਂ ਦੇ ਨਾਂ ਤੇ। ਪਹਿਲੋਂ ਅਸੀਂ ਗੱਡੀ ਦਾ ਟੈਕਸ ਦਈਏ, ਫਿਰ ਅਸੀਂ ਰੋਡ ਟੈਕਸ ਦਈਏ, ਫਿਰ ਟੋਲ ਟੈਕਸ ਦਈਏ, ਕਿਹੜੇ ਕਿਤਾਬ 'ਚ ਲਿਖਿਆ? ਇਹਦੀ ਨਿੰਦਿਆ ਕਰਦੇ ਆ, ਇਹ ਵਾਪਸ ਲੈਣਾ ਚਾਹੀਦਾ ਸਰਕਾਰ ਨੂੰ। ਔਰ ਜੋ ਮੁੱਖ ਮੰਤਰੀ ਸਾਹਿਬ ਬੋਲ ਰਹੇ ਨਾ ਵੀ ਮੈਂ ਨਾਲ ਲੈ ਕੇ ਜਾਊਂਗਾ ਇਹਨਾਂ ਨੂੰ ਮੀਟਿੰਗ ਦੇ ਵਿੱਚ, ਤੁਹਾਡੇ ਤੋਂ ਬਗੈਰ ਵੀ ਜਾ ਸਕਦੇ ਆ। ਪਹਿਲੋਂ ਕਹਿੰਦੇ ਹੋ ਸਾਡੇ ਕੇਂਦਰ ਵਾਲੇ ਮੰਨਦੇ ਨਹੀਂ, ਹੁਣ ਸੌਦਾ ਹੋ ਗਿਆ ਹੋਣਾ। ਹੁਣ ਕੇਜਰੀਵਾਲ ਤੇ ਤੁਹਾਡੇ ਜਿਹੜੇ ਦਿੱਲੀ ਦੇ ਮਿਨਿਸਟਰ ਆ, ਇਸ ਗੱਲ ਤੇ ਸੌਦਾ ਹੋਇਆ ਵੀ ਮੋਰਚੇ ਪੱਟ ਦਿਓ, ਤੁਹਾਨੂੰ ਕੁਝ ਨਹੀਂ ਕਹਿੰਦੇ ਹੋਗੇ। ਸੀਬੀਆਈ ਤੇ ਈਡੀ ਤੋਂ ਬੜਾ ਡਰ ਲੱਗਦਾ ਹੋਣਾ। ਇਹ ਤੋਂ ਗਾਂਹ ਅੰਦਰ ਜਿਹੜਾ ਗੱਠਜੋੜ ਹੋ ਗਿਆ ਉਹਦੇ ਬਾਰੇ ਦੱਸ ਦਿਓ ਵੀ ਹੁਣ ਤੁਸੀਂ ਨਾਗਪੁਰ ਤੋਂ ਖਾਕੀ ਪੈਂਟ ਪਾ ਲਈ ਆ ਔਰ ਗਾਂਹ ਇਲੈਕਸ਼ਨਾਂ ਵੀ ਇਕੱਠੇ ਲੜੋਗੇ, ਸਾਨੂੰ ਕੀ ਇਤਰਾਜ਼ ਹੈਗਾ? ਸੋ ਇਸ ਕਰਕੇ ਪੰਜਾਬੀ ਜਾਬਰਾਂ ਨੂੰ ਕਦੀ ਨਹੀਂ ਭੁੱਲਦੇ ਹੁੰਦੇ, ਜਿਨ੍ਹਾਂ ਨੇ ਚੰਗੇਜ ਖਾਂ ਵਰਗਾ ਰੋਲ ਅਪਣਾਇਆ ਹੋਵੇ, ਜਿਹੜੇ ਦਿੱਲੀ ਦੀ ਸੱਤਾ ਨਾਲ ਖੜੇ ਹੋਣੇ, ਉਹਨਾਂ ਨੂੰ ਕੋਈ ਨੇ ਮਾਫੀ ਨਹੀਂ ਦੇਣੀ ਹੈਗੀ। ਧੰਨਵਾਦ।